ਥਾਣਾ ਗੁਰਾਇਆ ਅਧੀਨ ਪੈਂਦੇ ਕੋਟਲੀ ਖੱਖਿਆਂ ਵਿਖੇ ਇੱਕ ਬੜੀ ਦੁਖਦਾਈ ਘਟਨਾ ਵਾਪਰੀ ਹੈ, ਜਿੱਥੇ ਕਿ ਸੱਤ ਸਾਲ ਦੀ ਬੱਚੀ ਪਲਾਸਟਿਕ ਦੀ ਡੋਰ, ਜਿਹਦੇ ਨਾਲ ਪਤੰਗ ਉਡਾਇਆ ਜਾਂਦਾ, ਗਲੇ ਦੇ ਵਿੱਚ ਫਿਰਨ ਦੇ ਨਾਲ ਗੰਭੀਰ ਜ਼ਖਮੀ ਹੋਣ ਤੋਂ ਬਾਅਦ ਮੌਤ ਹੋ ਗਈ। ਇਹ ਜੋ ਤਸਵੀਰ ਤੁਸੀਂ ਦੇਖ ਰਹੇ ਹੋ, ਨੰਨੀ ਮੁੰਨੀ ਬੱਚੀ ਦੇਖ ਕੇ ਹਰ ਇੱਕ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਜਾਏਗਾ। ਅਸੀਂ ਭਾਰਤੀ ਲੋਕ ਆਜ਼ਾਦੀ ਦਾ ਨਜਾਇਜ਼ ਫਾਇਦਾ ਲੈਂਦੇ ਹਾਂ। ਹਰ ਪਾਸੇ ਅਸੀਂ ਸਾਨੂੰ ਕੌਣ ਪੁੱਛਣ ਵਾਲਾ, ਸਾਨੂੰ ਕੌਣ ਕਹਿਣ ਵਾਲਾ, ਸਾਨੂੰ ਕੌਣ ਰੋਕਣ ਵਾਲਾ, ਅਸੀਂ ਕਿਸੇ ਦੀ ਮੰਨਦੇ ਨਹੀਂ। ਅਸੀਂ ਤਾਂ ਉੱਥੇ ਲਾਪਰਵਾਹੀ ਕਰਦੇ ਹਾਂ ਜਿੱਥੇ ਪਾਬੰਦੀ ਹੁੰਦੀ ਆ, ਤੇ ਇਸ ਪਾਬੰਦੀ ਦੇ ਨਤੀਜੇ ਮਾੜੇ ਸਾਹਮਣੇ ਆਉਂਦੇ ਨੇ। ਤੇ ਜਿਨ੍ਹਾਂ ਦੇ ਮਾਪੇ ਮਾਪਿਆਂ ਦੇ ਬੱਚੇ ਜਿਹੜੇ ਪਤੰਗ ਉਡਾਉਂਦੇ ਅੱਖਾਂ ਦੇ ਸਾਹਮਣੇ ਛੱਤਾਂ ਦੇ ਉੱਤੇ, ਮਾਪਿਆਂ ਦਾ ਵੀ ਕਸੂਰ ਹੈ ਤੇ ਉਹਨਾਂ ਬੱਚਿਆਂ ਦਾ ਵੀ ਕਸੂਰ ਹੈ ਜਿਹੜੇ ਮਾਪਿਆਂ ਦੀ ਗੱਲ ਨਹੀਂ ਮੰਨਦੇ। ਤੇ ਅਸੀਂ ਕੋਸਦੇ ਹਾਂ ਪ੍ਰਸ਼ਾਸਨ ਨੂੰ ਕਿ ਚਿੱਟਾ ਬੰਦ ਕੀ ਹੋਣਾ ਜੇ ਡੋਰ ਨਹੀਂ ਹੁੰਦੀ। ਤੇ ਸਾਡੇ ਘਰ ਦੇ ਬੱਚਾ ਬੱਚਾ ਜਦੋਂ ਲੈ ਕੇ ਆਉਂਦਾ, ਜੇ ਸਾਤੋਂ ਆਪਣਾ ਬੱਚਾ ਨਹੀਂ ਰੁਕਦਾ ਤੇ ਸਰਕਾਰਾਂ ਕਿੰਨਾ ਕੁ ਰੋਕ ਸਕਦੀਆਂ, ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਤੇ ਨਾਲ ਗੱਲ ਇਹ ਵੀ ਚੱਲਦੀ ਆ ਕਿ ਇਹ ਡੋਰ ਚਾਈਨਾ ਡੋਰ ਨਹੀਂ ਸੀ, ਆਮ ਧਾਗਾ ਸੀ। ਸਵਾਲ ਤੇ ਕਤਲ ਦਾ ਸਵਾਲ, ਤੇ ਮੌਤ ਦਾ ਸਵਾਲ, ਤੇ ਉਹ ਮਾਪਿਆਂ ਦੀ ਇਸ ਬੱਚੀ ਜਿਹੜੀ ਅੱਜ ਉਹਨਾਂ ਦੇ ਵਿੱਚ ਨਹੀਂ ਹੈ, ਗੱਲ ਉਹਦੀ ਹੈ। ਇਹ ਘਟਨਾ ਥਾਣਾ ਗੁਰਾਇਆ ਅਧੀਨ ਪੈਂਦਾ ਪਿੰਡ ਦੁਸਾਂਝ ਕਲਾਂ, ਦੁਸਾਂਝ ਕਲਾਂ ਦੇ ਬਿਲਕੁਲ ਨੇੜੇ ਪਿੰਡ ਕੋਟਲੀ ਖੱਖਿਆਂ ਦੀ ਹੈ, ਜਿੱਥੇ ਸੱਤ ਸਾਲ ਦੀ ਬੱਚੀ ਆਪਣੇ ਬਾਬੇ ਦੇ ਨਾਲ ਪਿੰਡ ਕੋਟਲੀ ਖੱਖਿਆਂ ਤੋਂ ਦੁਸਾਂਝ ਕਲਾਂ ਨੂੰ ਜਾ ਰਹੀ ਸੀ। ਮੋਟਰਸਾਈਕਲ ਤੇ ਇੱਕ ਬੱਚੀ ਪਿੱਛੇ ਬੈਠੀ ਹੈ ਤੇ ਇੱਕ ਬੱਚੀ ਅੱਗੇ ਬੈਠੀ ਹੈ। ਜਦੋਂ ਕੋਟਲੀ ਖੱਖਿਆਂ ਤੋਂ ਦੁਸਾਂਝ ਕਲਾਂ ਦੇ ਵਿਚਕਾਰ ਜਾਂਦੇ ਤੇ ਰਸਤੇ ਦੇ ਵਿੱਚ ਪਤੰਗ ਦੀ ਡੋਰ ਵਾਲਾ ਧਾਗਾ, ਡੋਰ ਉਹਦੇ ਗਲੇ ਦੇ ਵਿੱਚ ਫਸ ਜਾਂਦੀ ਹੈ, ਜ਼ਖਮੀ ਗੰਭੀਰ ਹੋ ਜਾਂਦੀ ਹੈ। ਤੁਸੀਂ ਅੰਦਾਜ਼ਾ ਲਾਓ ਕਿ ਉਹ ਬਾਬਾ ਤੇ ਜਿਹਦੇ ਪਿੱਛੇ ਵੀ ਇੱਕ ਬੱਚੀ ਬੈਠੀ ਹੈ, ਆਪਣੀ ਪੋਤਰੀ ਨੂੰ ਜ਼ਖਮੀ ਹਾਲਤ ਦੇ ਵਿੱਚ ਕਿਵੇਂ ਹਸਪਤਾਲ ਤੱਕ ਲੈ ਕੇ ਗਿਆ ਹੋਊਗਾ। ਤੇ ਹਸਪਤਾਲ ਦੇ ਵਿੱਚ ਮੂਹਰੇ ਡਾਕਟਰ ਹੈ ਨਹੀਂ, ਕਿਉਂਕਿ ਸਾਡੇ ਦੇਸ਼ ਦਾ ਸਿਸਟਮ ਇਹ ਆ ਕਿ ਹਸਪਤਾਲਾਂ ਦੇ ਵਿੱਚ ਡਾਕਟਰ ਤਾਂ ਹੈ ਹੀ ਨਹੀਂ। ਤੇ ਦੁਸਾਂਝ ਕਲਾਂ ਤੋਂ ਜਦੋਂ ਫਗਵਾੜੇ ਤੱਕ ਜਾਂਦੇ ਆ ਤੇ ਜ਼ਿਆਦਾ ਖੂਨ ਵਹਿਣ ਦੇ ਨਾਲ ਗੰਭੀਰ ਜ਼ਖਮੀ ਪਹਿਲੋਂ ਸੀ ਤੇ ਮੌਤ ਹੋ ਜਾਂਦੀ ਆ। ਇਹ ਦਰਦਨਾਕ ਘਟਨਾ। ਇਹ ਬੱਚੀ ਹਰਲੀਨ ਕੌਰ, ਜਿਸ ਬੱਚੀ ਦੀ ਤੁਸੀਂ ਤਸਵੀਰ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਸ ਬੱਚੀ ਦੀ ਮੌਤ ਹੋਈ ਹੈ। ਸੱਤ ਸਾਲ ਦੀ ਬੱਚੀ ਜਿਹੜੀ ਸਕੂਲ ਦੇ ਵਿੱਚ ਪੜ੍ਹਦੀ ਸੀ। ਘਰ ਦੇ ਹਾਲਾਤ ਵੀ ਬਹੁਤ ਸਾਰੀਆਂ ਬਿਮਾਰੀਆਂ ਦੇ ਕਾਰਨ ਗੰਭੀਰ ਨੇ ਤੇ ਇਸ ਘਰ ਦੇ ਵਿੱਚ ਘਟਨਾ ਵਾਪਰੀ ਹੈ। ਤੇ ਗੱਲ ਦੇਖਣ ਦੇ ਵਿੱਚ ਇਹ ਆਂਦੀ ਆ ਕਿ ਇਸ ਬਸੰਤ ਪੰਚਮੀ ਤੇ ਵੀ ਪਿਛਲੇ ਸਾਲ ਦੀ ਤਰ੍ਹਾਂ ਨੌਜਵਾਨਾਂ ਨੇ ਛੱਤਾਂ ਦੇ ਉੱਤੇ, ਕੋਠਿਆਂ ਦੇ ਉੱਤੇ ਚੜ੍ਹ ਚੜ੍ਹ ਕੇ ਡੀਜੇ ਲਾ ਲਾ ਕੇ ਧਮੱਚੜ ਪਾਏ ਤੇ ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ। ਪਰ ਰੁਕਦਾ ਵੀ ਕਿੱਥੇ ਹੈ? ਤੇ ਇਹ ਜਦੋਂ ਮੰਡੀਰ ਹੁੰਦੀ ਇਕੱਠੀ ਤੇ ਇਹ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਕੇ ਤੇ ਹੱਥਾਂ ਦੇ ਵਿੱਚ ਉਹ ਕਾਤਲਾਨਾ ਡੋਰ ਫੜ ਕੇ ਕਿਵੇਂ ਇਹ ਪਤੰਗ ਉਡਾਉਂਦੇ ਨੇ। ਉਡਾਉਣ ਤੋਂ ਬਾਅਦ ਇਹ ਕੱਟ ਵੀ ਦਿੰਦੇ ਨੇ, ਛੱਡ ਦਿੰਦੇ ਨੇ ਕਿ ਜਿੱਥੇ ਜਾਂਦਾ ਪਤੰਗ ਜਾਏ, ਜਿੱਥੇ ਡੋਰ ਜਾਂਦੀ ਜਾਏ, ਜਿਹਦਾ ਸਿਰ ਕਲਮ ਹੁੰਦਾ ਹੋਵੇ, ਕਿਸੇ ਨੂੰ ਕੋਈ ਪਰਵਾਹ ਨਹੀਂ ਹੈ। ਤੇ ਦੋਸ਼ ਮੜ੍ਹਿਆ ਜਾਂਦਾ ਲੋਕਾਂ ਦੇ ਵੱਲੋਂ ਪੁਲਿਸ ਤੇ ਜਾਂ ਸਰਕਾਰਾਂ ਤੇ। ਤੁਹਾਡੇ ਗੁਆਂਢ ਦੇ ਵਿੱਚ ਵੀ ਤਾਂ ਇਹ ਕੁਝ ਹੋ ਰਿਹਾ, ਬੱਚੇ ਪਤੰਗ ਉਡਾ ਰਹੇ, ਤੁਸੀਂ ਕਿੰਨਾ ਕੁ ਰੋਕਿਆ? ਪੰਚਾਇਤ ਨੇ ਕਿੰਨਾ ਕੁ ਰੋਕਿਆ? ਸੰਸਥਾਵਾਂ ਨੇ ਕਿੰਨਾ ਕੁ ਰੋਕਿਆ? ਇਹ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਕਿੰਨਾ ਕੁ ਰੋਕਿਆ? ਬੱਚੇ ਨਿੱਕੇ ਹੋਣ ਤਾਂ ਵੀ ਮੰਨ ਲਈਏ, ਵੱਡੇ ਬੱਚੇ ਬਹੁਤ ਜਗ੍ਹਾ ਤਾਂ ਅਸੀਂ ਇਹ ਦੇਖਿਆ ਕਿ ਵੱਡੇ ਵੱਡੇ ਡੀਜੇ ਲਾ ਕੇ, ਬੀਰਾਂ ਪੀ ਪੀ ਕੇ, ਧਮੱਚੜ ਪਾ ਪਾ ਕੇ, ਚੀਕਾਂ ਮਾਰ ਮਾਰ ਕੇ ਪਤੰਗ ਉਡਾਉਂਦੇ ਨੇ। ਕੀ ਉਹ ਬੱਚੇ ਨੇ? ਇਹ ਦੇਸ਼ ਦੇ ਵਿੱਚ ਅਸਲ ਦੇ ਵਿੱਚ ਅਸਲ ਆਜ਼ਾਦੀ ਦਾ ਨਜਾਇਜ਼ ਫਾਇਦਾ, ਕਿਉਂਕਿ ਅਸੀਂ ਬੰਦਿਆਂ ਦੀ ਤਰ੍ਹਾਂ ਜਿਉਣਾ ਹੀ ਨਹੀਂ ਸਿੱਖਿਆ ਹਜੇ ਕਿ ਬੰਦਿਆਂ ਦੀ ਤਰ੍ਹਾਂ ਜਿਊਈਦਾ ਕਿਵੇਂ ਆ। ਇਹ ਜਿਹੜੀ ਘਟਨਾ ਵਾਪਰੀ ਹੈ, ਬੜੀ ਦੁਖਦਾਈ ਘਟਨਾ। ਇਹ ਇੱਕ ਘਟਨਾ ਨਹੀਂ ਹੈ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਪਹਿਲਾਂ ਵੀ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਸਾਹਮਣੇ ਆਈਆਂ ਕਿ ਇੱਕ ਮੋਟਰਸਾਈਕਲ ਦੇ ਉੱਤੇ ਇੱਕ ਮੀਆਂ ਬੀਵੀ ਦੋਨੋਂ ਜਾ ਰਹੇ ਨੇ ਬੜੇ ਆਪਣੇ ਹੱਸਦੇ ਖੇਡਦੇ, ਤੇ ਅਚਨਚੇਤ ਉਹ ਜਿਹੜਾ ਮੋਟਰਸਾਈਕਲ ਚਲਾ ਰਿਹਾ ਔਰਤ ਦੇ ਘਰ ਵਾਲਾ, ਉਹਦੇ ਗਲੇ ਦੇ ਵਿੱਚ ਡੋਰ ਫਿਰ ਜਾਂਦੀ, ਤਾਂ ਪਿੱਛੋਂ ਉਹਨੇ ਹੱਥ ਰੱਖਿਆ ਤੇ ਫਿਰ ਵੀ ਮੋਟਰ ਚਲਾ ਕੇ ਹਸਪੀਟਲ ਤੱਕ ਜਾਣ ਦੀ ਹਿੰਮਤ ਕਰ ਰਿਹਾ ਬੰਦਾ। ਦਰਦਨਾਕ ਘਟਨਾਵਾਂ ਨੇ, ਪਰ ਫਿਰ ਵੀ ਸ਼ਰੇਆਮ ਪਤੰਗ ਚਲ ਉਡਾਏ ਜਾਂਦੇ ਨੇ। ਇਹ ਸ਼ਰੇਆਮ ਇਹ ਕਾਤਲਾਨਾ ਜਿਹੜੀ ਖੂਨੀ ਡੋਰ ਜਿਹੜੀ ਹੈ, ਇਹ ਜ਼ਰੂਰੀ ਨਹੀਂ ਕਿ ਜਿਹਦੇ ਤੇ ਮੇਡ ਇਨ ਚਾਈਨਾ ਲਿਖਿਆ ਉਹੀ ਜਿਹੜੀ ਖਤਰਨਾਕ ਹੈਗੀ ਆ। ਡੋਰ ਤੇ ਡੋਰ ਆ। ਰਸਤੇ ਦੇ ਵਿੱਚ ਜਾਂਦੇ ਹੋਏ, ਬਾਈਕ ਤੇ ਚਲਾਉਂਦੇ ਹੋਏ ਗਲੇ ਨੂੰ ਕੋਈ ਵੀ ਡੋਰ ਜਦੋਂ ਲੱਗ ਜਾਂਦੀ ਆ, ਉਹਦਾ ਨੁਕਸਾਨ ਹੁੰਦਾ ਹੀ ਹੁੰਦਾ। ਤੇ ਇਸ ਡੋਰ ਨੂੰ ਬਿਲਕੁਲ ਪਾਬੰਦੀ ਹੋਣੀ ਚਾਹੀਦੀ ਆ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ। ਹੋਵੇ ਜਾਂ ਨਾ ਹੋਵੇ, ਆਪਣੇ ਆਂਢ ਗੁਆਂਢ ਤਾਂ ਆਪਣੇ ਪਿੰਡ ਦੇ ਵਿੱਚ ਜ਼ਰੂਰ ਖਿਆਲ ਰੱਖੋ। ਜੇਕਰ ਕੋਈ ਇਸ ਤਰ੍ਹਾਂ ਡੋਰ ਦੇ ਨਾਲ ਪਤੰਗ ਉਡਾਉਂਦਾ, ਉਹਨੂੰ ਰੋਕਣ ਦੀ ਕੋਸ਼ਿਸ਼ ਕਰੋ। ਜੇ ਨਹੀਂ ਮੰਨਦਾ ਤਾਂ ਉਹਨੂੰ ਪੰਚਾਇਤੀ ਤੌਰ ਤੇ, ਸੰਸਥਾ ਤੌਰ ਤੇ ਜਾਂ ਆਪਣੇ ਤੌਰ ਤੇ, ਨਹੀਂ ਤੇ ਪੁਲਿਸ ਨੂੰ ਦੱਸ ਕੇ ਉਹਦੇ ਤੇ ਕਾਨੂੰਨੀ ਕਾਰਵਾਈ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਇਹ ਹਰਲੀਨ ਕੌਰ ਦੀ ਮੌਤ ਹੋਈ ਆ, ਨੰਨੀ ਮੁੰਨੀ ਬੱਚੀ ਦੀ, ਇਹ ਇਸ ਤਰ੍ਹਾਂ ਦੀ ਬੱਚੀ ਜਾਂ ਇਸ ਤਰ੍ਹਾਂ ਦੇ ਹੋਰ ਲੋਕ ਤੁਹਾਡੇ ਘਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਘਟਨਾ ਨਾ ਵਾਪਰ ਸਕੇ। ਆਓ ਆਪਾਂ ਦੇਸ਼ ਦੇ ਚੰਗੇ ਨਾਗਰਿਕ ਬਣੀਏ, ਆਜ਼ਾਦੀ ਦਾ ਨਜਾਇਜ਼ ਫਾਇਦਾ ਨਾ ਲਈਏ ਤੇ ਦੇਸ਼ ਭਾਰਤ ਨੂੰ ਮੁੜ ਸੋਨੇ ਦੀ ਚਿੜੀ ਤੇ ਖੁਸ਼ਹਾਲ ਬਣਾਉਣ ਦੇ ਯਤਨ ਕਰੀਏ।